ਉਹਨਾਂ ਕੋਲ ਕੋਈ ਕਾਰਨ ਤਾਂ ਹੈ ਨਹੀਂ, ਜਿਹੜਾ ਜੇਲ੍ਹ ਵਿੱਚ ਬੈਠਾ ਕੋਈ ਕੀ ਗਤੀਵਿਧੀ ਕਰ ਸਕਦਾ? ਆਖੇ ਨਹੀਂ ਜੀ, ਇਹਨਾਂ ਨੇ ਜੇਲ੍ਹ ਚੋਂ ਕੋਈ ਮੈਸੇਜ ਭੇਜਿਆ ਹੈ, ਆਪਣੀ ਮਾਂ ਨੂੰ ਭੇਜਿਆ ਹੈ, ਮਾਂ ਨੇ ਕਿਹਾ ਕਿ ਉਹ ਖਾਲਿਸਤਾਨ ਨਹੀਂ ਹੈ, ਇਹਨਾਂ ਨੇ ਉਹਦਾ ਖੰਡਨ ਕੀਤਾ। ਪੰਜਾਬ ਵਿੱਚ ਮਾੜੀ ਮੋਟੀ ਇੱਕ ਦਿਨ ਲਈ ਦੋ ਘੰਟੇ ਲੋਕਾਂ ਨੇ ਰੇਲ ਰੋਕ ਵੀ ਲਈ ਅੰਮ੍ਰਿਤਪਾਲ ਦੇ ਨਾਮ ਤੇ। ਅੰਮ੍ਰਿਤਪਾਲ ਦਾ ਇਹਦਾ ਕੀ ਕਸੂਰ ਹੈ? ਅੰਮ੍ਰਿਤਪਾਲ ਦਾ ਤੁਸੀਂ ਰੱਖਿਆ ਅੰਦਰ। ਕਾਨੂੰਨ ਦੇ ਮੁਤਾਬਕ ਮੈਂਬਰਸ਼ਿਪ ਤਾਂ ਨਹੀਂ ਰੱਦ ਹੋ ਸਕਦੀ, ਉਹ ਤਾਂ ਤਾਂ ਹੈ ਜੇ ਉਹ ਬਾਹਰ ਆ ਜਾਣ ਤਾਂ ਫਿਰ ਵੀ ਅਟੈਂਡ ਨਾ ਕਰਨ ਪਾਰਲੀਮੈਂਟ, ਤਾਂ ਹੀ ਰੱਦ ਹੋ ਸਕਦੀ ਹੈ, ਅਦਰਵਾਇਜ਼ ਤਾਂ ਰੱਦ ਹੋ ਨਹੀਂ ਸਕਦੀ। ਰੱਦ ਕਰ ਵੀ ਲੈਣਗੇ ਤਾਂ ਕੀ ਹੋਏਗਾ? ਦੁਬਾਰਾ ਇਲੈਕਸ਼ਨ ਹੀ ਹੋਏਗੀ, ਖੜੇ ਹੋਣ ਤਾਂ ਫਿਰ ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਕਿਸੇ ਕੇਸ ਦੀ, ਉਦ ਤੱਕ ਰੱਦ ਨਹੀਂ ਹੋ ਸਕਦਾ। ਸਜ਼ਾ ਦਾ ਕੇਸ ਚਲਾ ਹੀ ਨਹੀਂ ਰਹੇ ਤੁਸੀਂ। ਡੇਢ ਸਾਲ ਵਿੱਚ ਕੋਈ ਵੀ ਤੁਹਾਡੇ ਕੋਲ ਸਬੂਤ ਹੁੰਦਾ, ਤੁਸੀਂ ਕੇਸ ਚਲਾ ਕੇ ਸਜ਼ਾ ਦਵਾ ਦਿੰਦੇ। ਇਹ ਤਾਂ ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਥੱਲੇ ਉਹਨਾਂ ਨੂੰ ਉਹੀ ਡਿਟੇਨ ਕੀਤਾ ਹੋਇਆ। ਸਰਕਾਰ ਕੋਲ ਇਹ ਵੀ ਪਾਵਰ ਹੈ ਕਿ ਉਹੀ ਉਹਨੂੰ ਕਹਿੰਦੇ ਉੱਦਾਂ ਹੀ ਅਰੈਸਟ ਕਰ ਲਓ ਇੱਕ ਸਾਲ ਲਈ, ਕਿ ਜੀ ਇਹਨਾਂ ਦੇ ਖਿਲਾਫ ਬੜੇ ਸਪੋਰਟਰ ਆ, ਇਹਨਾਂ ਨੇ ਡਿਸਟਰਬ ਕੀਤਾ, ਪੰਜਾਬ ਦੇ ਵਿੱਚ ਰੈਡੀਕਲਿਜ਼ਮ ਲਿਆਂਦਾ, ਉਹ ਲਿਆਂਦਾ, ਮਾਹੌਲ ਖਰਾਬ ਕੀਤਾ, ਉਸ ਕਰਕੇ ਇੱਕ ਸਾਲ ਰੱਖ ਲਿਆ। ਸਰਕਾਰ ਕੋਲ ਕਾਰਨ ਨਹੀਂ ਸੀ ਤੇ ਸਰਕਾਰ ਨੇ ਜਿਹੜਾ ਜਿਹੜੀਆਂ ਸੋਸ਼ਲ ਮੀਡੀਆ ਪੋਸਟ ਹੈ ਨਾ, ਇਕੱਠੀਆਂ ਕਰ ਲਈਆਂ ਕਿ ਇਹਦੇ ਹੱਕ ਵਿੱਚ ਤਾਂ ਲੋਕੀ ਪ੍ਰੋਟੈਸਟ ਬੜਾ ਕਰ ਰਹੇ ਨੇ, ਇਹਦੇ ਹੱਕ ਵਿੱਚ ਲੋਕੀ ਉਹ ਪੋਸਟਾਂ ਪਾ ਰਹੇ ਨੇ, ਤਾਂ ਜੇ ਹਲੇ ਵੀ ਦੋ ਚਾਰ ਮਹੀਨੇ ਨਹੀਂ ਹੋਇਆ ਤਾਂ ਫਿਰ ਤਾਂ ਉਹ ਆਰਡਰ ਉਹ ਕੋਰਟ ਕਹੇਗਾ ਜੀ ਹੁਣ ਤਾਂ ਆਰਡਰ ਖਤਮ ਹੋ ਗਿਆ, ਸਾਲ ਖਤਮ ਹੋ ਗਿਆ, ਉਹ ਤੀਜਾ ਆਰਡਰ ਪਾਸ ਕਰ ਦੇਣਗੇ, ਫਿਰ ਤੁਹਾਨੂੰ ਤੀਜਾ ਕੇਸ ਕਰਨਾ ਪਏ। ਇਸ ਚਲਾਕੀ ਨਾਲ ਜਾਂ ਜਿਹੜੀਆਂ ਕੋਰਟ ਸਲੋ ਹੈ ਜਾਂ ਹੌਲੀ ਚੱਲਦੇ ਨੇ, ਉਹਦੇ ਕਰਕੇ ਬੜਾ ਬੇਇਨਸਾਫੀ ਹੁੰਦੀ ਹੈ ਜਿਹੜਾ ਬੰਦੇ ਦੇ ਆਰਡਰ ਇਹ ਕਾਨੂੰਨ ਲਾ ਦਿੰਦੇ ਨੇ। ਖੰਡਨ ਵੀ ਆਪ ਹੀ ਕਰੀ ਜਾਂਦੇ, ਜੇਲ੍ਹ 'ਚ ਬੈਠਾ ਕਿੱਦਾਂ ਖੰਡਨ ਕਰ ਸਕਦਾ? ਕਿਉਂਕਿ ਉਹੀ ਖਬਰਾਂ ਆਪ ਹੀ ਲਾ ਕੇ ਆਪ ਹੀ ਲਾਤੀਆਂ ਕਿ ਜੀ ਇਹ ਦੇਖੋ ਇੱਦਾਂ ਦੀ ਖਬਰਾਂ ਆ ਰਹੀਆਂ।
ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ ਐਨ ਐਸ ਏ ਲੱਗਦੀ ਹੈ ਤਾਂ ਉਸ ਦੀ ਪੈਰਵਾਈ ਲਗਾਤਾਰ ਜਿਹੜੇ ਨੇ ਵੱਡੇ ਵੱਡੇ ਵਕੀਲ, ਸੀਨੀਅਰ ਵਕੀਲ ਨੇ, ਉਹ ਕਰ ਰਹੇ ਨੇ। ਇਸ ਦੇ ਵਿੱਚ ਸੁਣਵਾਈ ਕੀ ਕੁਝ ਹੁੰਦੀ ਹੈ? ਅੱਜ ਵੀ ਕੋਰਟ ਦੇ ਵਿੱਚ ਕੇਸ ਲੱਗਿਆ ਹੋਇਆ ਸੀਗਾ, ਪਰ ਉਸ ਦੇ ਵਿੱਚ ਕੀ ਕੁਝ ਨਿਕਲਿਆ, ਸਾਡੇ ਨਾਲ ਸੀਨੀਅਰ ਵਕੀਲ ਆਰ ਐਸ ਬੈਂਸ ਜੀ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਕੇਸ ਦੇ ਨੇੜੇ ਨੇ ਤੇ ਕਿਹੜੇ-ਕਿਹੜੇ ਕੇਸਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਿਹੜੇ ਹੁਣ ਤੱਕ ਨੇ। ਸਰ, ਜਿਸ ਤਰੀਕੇ ਦੇ ਨਾਲ ਅੱਜ ਸੁਣਵਾਈ ਸੀਗੀ, ਅੱਜ ਸੁਣਵਾਈ ਕਿਸ ਚੀਜ਼ ਨੂੰ ਲੈ ਕੇ ਸੀਗੀ ਤੇ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ?
ਇਹ ਸੁਣਵਾਈ ਕਿਸੇ ਪਰਚੇ ਕਰਕੇ ਨਹੀਂ ਸੀ, ਇਹ ਤਾਂ ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਥੱਲੇ ਉਹਨਾਂ ਨੂੰ ਉਹੀ ਡਿਟੇਨ ਕੀਤਾ ਹੋਇਆ ਕਿ ਜੀ ਜਿਹਨਾਂ ਦੇ ਖਿਲਾਫ ਕੋਈ ਸਬੂਤ ਨਾ ਹੋਣ, ਉਹ ਉਹਨਾਂ ਨੂੰ ਜੇ ਤਾਂ ਹੁੰਦੇ ਤੁਸੀਂ ਕੋਈ ਪਰਚਾ ਦਰਜ ਕਰਕੇ ਅਰੈਸਟ ਕਰ ਲੈਂਦੇ, ਉਹ ਤਾਂ ਹੋਰ ਗੱਲ ਹੈ, ਜ਼ਮਾਨਤ ਹੋ ਜਾਂਦੀ ਹੈ। ਸਰਕਾਰ ਕੋਲ ਇਹ ਵੀ ਪਾਵਰ ਹੈ ਕਿ ਉਹੀ ਉਹਨੂੰ ਕਹਿੰਦੇ ਉੱਦਾਂ ਹੀ ਅਰੈਸਟ ਕਰ ਲਓ ਇੱਕ ਸਾਲ ਲਈ, ਤੇ ਇੱਕ ਸਾਲ ਤੋਂ ਬਾਅਦ ਫਿਰ ਉਹਦੀ ਮੈਕਸਿਮਮ ਇਹੀ ਹੈ, ਮਗਰ ਉਹਨਾਂ ਕੋਲ ਅਧਿਕਾਰ ਹੈ ਕਿ ਇੱਕ ਸਾਲ ਦੇ ਲਈ ਹੋਰ ਵੀ ਆਰਡਰ ਕਰ ਸਕਦੇ। ਇਹਨਾਂ ਨੇ ਇੱਕ ਸਾਲ ਤਾਂ ਰੱਖ ਲਿਆ ਕਿ ਜੀ ਇਹਨਾਂ ਦੇ ਖਿਲਾਫ ਬੜੇ ਸਪੋਰਟਰ ਆ, ਇਹਨਾਂ ਨੇ ਡਿਸਟਰਬ ਕੀਤਾ, ਪੰਜਾਬ ਦੇ ਵਿੱਚ ਰੈਡੀਕਲਿਜ਼ਮ ਲਿਆਂਦਾ, ਉਹ ਲਿਆਂਦਾ, ਮਾਹੌਲ ਖਰਾਬ ਕੀਤਾ, ਉਸ ਕਰਕੇ ਇੱਕ ਸਾਲ ਰੱਖ ਲਿਆ। ਹੁਣ ਜਦੋਂ ਸਾਲ ਬਾਅਦ ਦੂਜਾ ਆਰਡਰ ਪਾਸ ਕੀਤਾ, ਹੁਣ ਤਾਂ ਉਹ ਜੇਲ੍ਹ ਵਿੱਚ ਸੀ ਔਰ ਉਹ ਵੀ ਐਡੀ ਦੂਰ ਸੀ, ਪੰਜਾਬ ਵਿੱਚ ਕੀ ਡਿਸਟਰਬੈਂਸ ਕਰ ਸਕਦੇ ਸੀ? ਹੁਣ ਕੋਈ ਸਰਕਾਰ ਕੋਲ ਕਾਰਨ ਨਹੀਂ ਸੀ ਤੇ ਸਰਕਾਰ ਨੇ ਜਿਹੜਾ ਜਿਹੜੀਆਂ ਸੋਸ਼ਲ ਮੀਡੀਆ ਪੋਸਟ ਹੈ ਨਾ, ਇਹ ਇਕੱਠੀਆਂ ਕਰ ਲਈਆਂ ਕਿ ਇਹਦੇ ਹੱਕ ਵਿੱਚ ਤਾਂ ਲੋਕੀ ਪ੍ਰੋਟੈਸਟ ਬੜਾ ਕਰ ਰਹੇ ਨੇ, ਇਹਦੇ ਹੱਕ ਵਿੱਚ ਲੋਕੀ ਉਹ ਪੋਸਟਾਂ ਪਾ ਰਹੇ ਨੇ, ਇਹਨਾਂ ਦੇ ਹੱਕ ਵਿੱਚ ਰੇਲ ਰੋਕੋ ਅੰਦੋਲਨ ਚੱਲਿਆ ਤੇ ਬਾਹਰ ਕੋਈ ਆਸਟ੍ਰੇਲੀਆ ਵਿੱਚ ਪੈ ਰਿਹਾ, ਕੋਈ ਕਹਿ ਰਿਹਾ ਇਹਨਾਂ ਨੂੰ ਵਾਪਸ ਭੇਜੋ। ਇਹ ਗਰਾਊਂਡ ਬਣਾ ਕੇ ਉਹਨਾਂ ਨੂੰ ਦੁਬਾਰਾ ਫਿਰ ਆਰਡਰ ਪਾਸ ਕਰਤਾ। ਉਹ ਅਸੀਂ ਚੈਲੰਜ ਕੀਤਾ ਸੀ ਹਾਈ ਕੋਰਟ, ਉਹਦੇ 'ਚ ਇਹਨਾਂ ਨੇ ਜਵਾਬ ਜਵੂਬ ਦੇ ਕੇ ਅੱਜ ਬਹਿਸ ਹੋਣੀ ਸੀ, ਬਟ ਅੱਜ ਵੀ ਕੁਝ ਵਕੀਲ ਨਹੀਂ ਤਿਆਰ ਸੀ, ਤਾਂ ਇਸ ਕਰਕੇ ਤਿੰਨ ਅਕਤੂਬਰ ਨੂੰ ਤਰੀਕ ਔਰ ਬਹਿਸ ਹੋ ਜਾਏਗੀ। ਆਲਰੇਡੀ ਇਹ ਆਰਡਰ ਤੇਰਾਂ ਮਾਰਚ ਦਾ ਹੈ, ਆਲਮੋਸਟ ਸੱਤ ਮਹੀਨੇ ਹੋ ਚੱਲੇ ਨੇ, ਸਾਲ ਦਾ ਆਰਡਰ ਹੈ। ਤਾਂ ਜੇ ਹਲੇ ਵੀ ਦੋ ਚਾਰ ਮਹੀਨੇ ਨਹੀਂ ਹੋਇਆ ਤਾਂ ਫਿਰ ਤਾਂ ਉਹ ਆਰਡਰ ਉਹ ਕੋਰਟ ਕਹੇਗਾ ਜੀ ਹੁਣ ਤਾਂ ਆਰਡਰ ਖਤਮ ਹੋ ਗਿਆ, ਸਾਲ ਖਤਮ ਹੋ ਗਿਆ, ਉਹ ਤੀਜਾ ਆਰਡਰ ਪਾਸ ਕਰ ਦੇਣਗੇ, ਫਿਰ ਤੁਹਾਨੂੰ ਤੀਜਾ ਕੇਸ ਕਰਨਾ ਪਏ। ਇਸ ਤਰ੍ਹਾਂ ਇਸ ਚਲਾਕੀ ਨਾਲ ਜਾਂ ਜਿਹੜੀਆਂ ਕੋਰਟ ਸਲੋ ਹੈ ਜਾਂ ਹੌਲੀ ਚੱਲਦੇ ਨੇ, ਉਹਦੇ ਕਰਕੇ ਬੜਾ ਬੇਇਨਸਾਫੀ ਹੁੰਦੀ ਹੈ ਜਿਹੜਾ ਬੰਦੇ ਦੇ ਆਰਡਰ ਇਹ ਕਾਨੂੰਨ ਲਾ ਦਿੰਦੇ ਨੇ। ਤੇ ਇਹੀ ਅੰਮ੍ਰਿਤਪਾਲ ਨਾਲ ਹੋ ਰਿਹਾ। ਉਹਨਾਂ ਕੋਲ ਕੋਈ ਕਾਰਨ ਤਾਂ ਹੈ ਨਹੀਂ, ਜਿਹੜਾ ਜੇਲ੍ਹ ਵਿੱਚ ਬੈਠਾ ਕੋਈ ਕੀ ਗਤੀਵਿਧੀ ਕਰ ਸਕਦਾ। ਆਖੇ ਨਹੀਂ ਜੀ, ਇਹਨਾਂ ਨੇ ਜੇਲ੍ਹ ਚੋਂ ਕੋਈ ਮੈਸੇਜ ਭੇਜਿਆ ਹੈ, ਆਪਣੀ ਮਾਂ ਨੂੰ ਭੇਜਿਆ ਹੈ, ਮਾਂ ਨੇ ਕਿਹਾ ਕਿ ਉਹ ਖਾਲਿਸਤਾਨ ਨਹੀਂ ਹੈ, ਇਹਨਾਂ ਨੇ ਉਹਦਾ ਖੰਡਨ ਕੀਤਾ। ਖੰਡਨ ਵੀ ਆਪ ਹੀ ਕਰੀ ਜਾਂਦੇ, ਜੇਲ੍ਹ 'ਚ ਬੈਠਾ ਕਿੱਦਾਂ ਖੰਡਨ ਕਰ ਸਕਦਾ? ਕਿਉਂਕਿ ਉਹੀ ਖਬਰਾਂ ਆਪ ਹੀ ਲਾ ਕੇ ਆਪ ਹੀ ਲਾਤੀਆਂ ਕਿ ਜੀ ਇਹ ਦੇਖੋ ਇੱਦਾਂ ਦੀ ਖਬਰਾਂ ਆ ਰਹੀਆਂ। ਤੋ ਇਸ ਤਰ੍ਹਾਂ ਦੇ ਬਿਲਕੁਲ ਇਹਦੇ ਨਾਲ ਦੇਸ਼ ਨੂੰ ਕੀ ਖਤਰਾ ਹੋ ਸਕਦਾ? ਇੱਦਾਂ ਦੀਆਂ ਜਿਹੜੀਆਂ ਆਮ ਹੀ ਅਖਬਾਰਾਂ ਦੀਆਂ ਸੋਸ਼ਲ ਮੀਡੀਆ ਦੇ ਪੋਸਟ ਹੈ, ਉਹਨਾਂ ਦਾ ਇੱਕ ਦੇਸ਼ ਨੂੰ ਕਿਹਦਾ ਖਤਰਾ ਹੋ ਸਕਦਾ? ਸਾਡੇ ਤਾਂ ਬਹਿਸ ਹੈ ਕਿ ਆਹ ਦੇਖ ਲਓ, ਜੇ ਤੁਸੀਂ ਇਹਨਾਂ ਚੀਜ਼ਾਂ ਤੋਂ ਡਰਦੇ ਹੋ ਫਿਰ ਇਹ ਦੇਸ਼ ਨੇ ਕਿਹਾ ਹੈ। ਤੇ ਇਸ ਕਰਕੇ ਇਹ ਜੇ ਤੁਸੀਂ ਸਾਡੇ ਕੋਲ ਇਹੀ ਮਟੀਰੀਅਲ ਹੈ ਫਿਰ ਤਾਂ ਉਹਨਾਂ ਨੂੰ ਰਿਹਾ ਕਰੋ ਜਲਦੀ, ਫਿਰ ਤਾਂ ਕੋਈ ਕਾਰਨ ਨਹੀਂ ਹੈ। ਜਦ ਤੱਕ ਦੇਸ਼ ਨੂੰ ਕਿਸੇ ਬੰਦੇ ਲਈ ਖਤਰਾ ਨਹੀਂ ਹੈ ਜਾਂ ਕੋਈ ਵੱਡੀ ਉਹਨਾਂ ਦੀ ਅਬਿਲਿਟੀ ਨਹੀਂ ਹੈ ਕਿ ਤੁਸੀਂ ਦੇਸ਼ ਦੀਆਂ ਜਿਹੜੀਆਂ ਰੇਲਵੇ ਬੰਦ ਕਰ ਦਿਓ, ਰੋਡਸ ਬੰਦ ਕਰ ਦਿਓ, ਤਾਂ ਤਾਂ ਸਮਝ ਆਉਂਦਾ। ਜੇ ਉਹ ਪੰਜਾਬ ਵਿੱਚ ਇੱਕ ਛੋਟੇ ਜਿਹੇ ਪੰਜਾਬ ਵਿੱਚ, ਦੇਸ਼ ਤਾਂ ਬਹੁਤ ਵੱਡਾ ਹੈ, ਪੰਜਾਬ ਵਿੱਚ ਜੇ ਮਾੜੀ ਮੋਟੀ ਇੱਕ ਦਿਨ ਲਈ ਦੋ ਘੰਟੇ ਲੋਕਾਂ ਨੇ ਰੇਲ ਰੋਕ ਵੀ ਲਈ ਅੰਮ੍ਰਿਤਪਾਲ ਦੇ ਨਾਮ ਤੇ, ਅੰਮ੍ਰਿਤਪਾਲ ਦਾ ਇਹਦਾ ਕੀ ਕਸੂਰ ਹੈ? ਅੰਮ੍ਰਿਤਪਾਲ ਦਾ ਤੁਸੀਂ ਰੱਖਿਆ ਅੰਦਰ, ਲੋਕੀ ਤਾਂ ਉਹਦੇ ਕਰਕੇ ਪ੍ਰੋਟੈਸਟ ਕਰ ਰਹੇ, ਤੁਸੀਂ ਛੱਡ ਦਿਓ ਪ੍ਰੋਟੈਸਟ ਬੰਦ ਹੋ ਜਾਏਗੀ। ਤੋ ਇਸ ਕਰਕੇ ਇਹ ਦਲੀਲਾਂ ਤਾਂ ਬੜੀਆਂ, ਪਰ ਦੇਖਦੇ ਹਾਂ ਕਦੋਂ ਸੁਣਵਾਈ ਹੁੰਦੀ ਹੈ।
ਸਰ, ਲਗਾਤਾਰ ਤੁਸੀਂ ਵੀ ਲੱਗੇ ਹੋਏ ਇਸ ਕੇਸ ਦੇ ਉੱਤੇ, ਹੋਰ ਵੀ ਬਹੁਤ ਸਾਰੇ ਵਕੀਲ ਲੱਗੇ ਹੋਏ ਨੇ। ਤੁਹਾਨੂੰ ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਖਿਲਾਫ ਪਟੀਸ਼ਨਾਂ ਪੈ ਰਹੀਆਂ ਨੇ ਕਿ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਉਹ ਵੀ ਰੱਦ ਹੋਣੀ ਚਾਹੀਦੀ ਹੈ, ਇਸ ਤਰੀਕੇ ਨਾਲ ਮਿਸਯੂਜ਼ ਕੀਤਾ ਗਿਆ, ਫੰਡਿੰਗ ਉਸ ਹਿਸਾਬ ਨਾਲ ਆਈ ਹੈ, ਉਹ ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਚਲੋ ਕਾਨੂੰਨ ਦੇ ਮੁਤਾਬਿਕ ਕਾਨੂੰਨ ਦੇ ਮੁਤਾਬਿਕ ਮੈਂਬਰਸ਼ਿਪ ਤਾਂ ਨਹੀਂ ਰੱਦ ਹੋ ਸਕਦੀ, ਉਹ ਤਾਂ ਤਾਂ ਹੈ ਜੇ ਉਹ ਬਾਹਰ ਆ ਜਾਣ ਤਾਂ ਫਿਰ ਵੀ ਅਟੈਂਡ ਨਾ ਕਰਨ ਪਾਰਲੀਮੈਂਟ, ਤਾਂ ਹੀ ਰੱਦ ਹੋ ਸਕਦੀ, ਅਦਰਵਾਇਜ਼ ਤਾਂ ਰੱਦ ਹੋ ਨਹੀਂ ਸਕਦੀ। ਰੱਦ ਕਰ ਵੀ ਦੇਣਗੇ ਤਾਂ ਕੀ ਹੋਏਗਾ? ਦੁਬਾਰਾ ਇਲੈਕਸ਼ਨ ਹੀ ਹੋਏਗੀ, ਖੜ੍ਹੇ ਹੋਣ ਤਾਂ ਫਿਰ ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਕਿਸੇ ਕੇਸ ਦੀ ਉਦੋਂ ਤੱਕ ਰੱਦ ਨਹੀਂ ਹੋ ਸਕਦੀ। ਸਜ਼ਾ ਦਾ ਕੇਸ ਚਲਾ ਹੀ ਨਹੀਂ ਰਹੇ ਤੁਸੀਂ। ਡੇਢ ਸਾਲ ਵਿੱਚ ਕੋਈ ਵੀ ਤੁਹਾਡੇ ਕੋਲ ਸਬੂਤ ਹੁੰਦਾ, ਤੁਸੀਂ ਕੇਸ ਚਲਾ ਕੇ ਸਜ਼ਾ ਦਵਾ ਦਿੰਦੇ। ਦੋ ਸਾਲ ਤੋਂ ਜ਼ਿਆਦਾ ਸਜ਼ਾ ਹੁੰਦੀ, ਜਿੱਦਾਂ ਰਾਹੁਲ ਗਾਂਧੀ ਦੀ ਸੀਟ ਖਤਮ ਹੋ ਗਈ ਸੀ, ਇਹਨਾਂ ਦੀ ਸੀਟ ਵੀ ਖਤਮ ਹੋ ਸਕਦੀ। ਉਹ ਰਾਹ ਤਾਂ ਇਖਤਿਆਰ ਹੀ ਨਹੀਂ ਕਰ ਰਹੇ ਨਾ, ਉਹ ਰਾਹ ਤਾਂ ਇਹ ਜਾ ਹੀ ਨਹੀਂ ਰਹੇ। ਇਹਨਾਂ ਨੂੰ ਪਤਾ ਕਿ ਕੁਛ ਕੀਤਾ ਤਾਂ ਹੈ ਨਹੀਂ, ਸਿਵਾਏ ਸਪੀਚਾਂ ਦੇਣ ਦੇ ਅੰਮ੍ਰਿਤਪਾਲ ਨੇ ਕੁਛ ਅਪਰਾਧ ਤਾਂ ਕੀਤਾ ਨਹੀਂ, ਤਾਂ ਕੀ ਕੇਸ ਚਲਾਉਣਗੇ? ਜੇ ਉਹਦੇ ਸਾਥੀਆਂ ਨੇ ਕਿਸੇ ਨੂੰ ਕੁੱਟਿਆ ਮਾਰਿਆ ਵੀ ਉਹ ਛੋਟਾ ਜਿਹਾ ਕੇਸ ਹੈ, ਉਹ ਇਹਨਾਂ ਦੇ ਪਹੁੰਚਦਾ ਨਹੀਂ ਹੈ।
ਤੇ ਜਿਹੜਾ ਬਹੁਤ ਵੱਡਾ ਕੇਸ, ਉਹ ਕਹਿੰਦੇ ਕਿ ਇਹਨਾਂ ਨੇ ਜੀ ਪੁਲਿਸ ਸਟੇਸ਼ਨ ਹੈ, ਉੱਥੇ ਵੀ ਗੱਲਾਂ ਬੈਠਿਆਂ ਦੀ ਸਾਰੀਆਂ ਵੀਡੀਓ ਹੈ। ਸੋ ਉਹਦੇ ਵਿੱਚ ਕੋਈ ਇਹੋ ਜਿਹਾ ਐਕਟ ਨਹੀਂ ਹੋਇਆ ਜਿਹਦੇ ਕਰਕੇ ਤੁਹਾਨੂੰ ਵੱਡੀ ਸਜ਼ਾ ਮਿਲ ਸਕੇ। ਤਾਂ ਸਰਕਾਰ ਇਹ ਜਾਣਦੀ ਹੋਈ ਹੈ ਕਿ ਉਹਨਾਂ ਕੋਲ ਖਾਸ ਸਬੂਤ ਤਾਂ ਹੈ ਨਹੀਂ, ਇਸੇ ਕਰਕੇ ਇਹ ਕਾਨੂੰਨ ਨਾਲ ਉਹਨਾਂ ਨੂੰ ਪੰਜਾਬ ਤੋਂ ਦੂਰ ਭੇਜਤਾ।
ਜੀ ਬਿਲਕੁਲ ਸਰ, ਅਗਲੀ ਤਰੀਕ ਰੱਖੀ ਗਈ ਤੇਰਾਂ ਅਕਤੂਬਰ, ਉਸ ਦੇ ਵਿੱਚ ਕੁਝ ਹੱਲ ਨਿਕਲ ਸਕਦਾ ਹੈ?
ਤਿੰਨ ਅਕਤੂਬਰ ਤਿੰਨ ਅਕਤੂਬਰ ਵਿੱਚ ਫੈਸਲਾ ਹੋ ਸਕਦਾ, ਬਹਿਸ ਹੋ ਜਾਏਗੀ, ਫੈਸਲਾ ਆ ਸਕਦਾ।
ਕੀ ਲੱਗਦਾ ਕਿ ਬਹਿਸ ਹੋ ਸਕਦੀ ਹੈ? ਕੀ ਫੈਸਲਾ, ਕੀ ਤੁਸੀਂ ਕੀ ਰੱਖ ਰਹੇ ਹੋ ਕਿ ਫੈਸਲਾ ਕੀ ਆ?
ਇਹ ਤਾਂ ਇਹ ਤਾਂ ਇਹ ਤਾਂ ਜੱਜ ਹੀ ਜਾਣਦੇ ਨੇ ਲਿਖਣਾ। ਗੇਮ ਤੋਂ ਪਹਿਲਾਂ ਫੈਸਲਾ ਕਿੱਦਾਂ ਹੁੰਦਾ?
ਕਿਉਂਕਿ ਵਕੀਲ ਹਰ ਕੋਈ ਚਾਹੁੰਦਾ ਕਿ ਮੇਰੀ ਜਿੱਤ ਹੋਵੇ, ਮੇਰੇ ਕਲਾਇੰਟ ਦੀ ਜਿੱਤ ਹੋਵੇ। ਤੁਸੀਂ ਕੀ ਸੋਚਦੇ ਹੋ ਕਿ ਕੀ?
ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਕਾਨੂੰਨ ਦੇ ਮੁਤਾਬਿਕ ਕਾਨੂੰਨ ਦੇ ਮੁਤਾਬਿਕ ਫੈਸਲਾ ਦਿਓ, ਇਸੇ ਕੀ ਗੱਲ ਹੈ। ਜਿੱਤ ਹਾਰ ਦੀ ਗੱਲ ਹੀ ਨਹੀਂ ਹੈ, ਕਾਨੂੰਨ ਜੋ ਕਹਿੰਦਾ ਉਹਦੇ ਮੁਤਾਬਿਕ ਉਹਨਾਂ ਨੂੰ ਛੱਡਣਾ ਚਾਹੀਦਾ।
ਜੀ ਬਹੁਤ ਸ਼ੁਕਰੀਆ। ਤਾਂ ਸੀਨੀਅਰ ਵਕੀਲ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਰਿਹਾਈ ਨੂੰ ਲੈ ਕੇ ਗੱਲਬਾਤ ਕਰ ਰਹੇ ਸੀਗੇ, ਜੋ ਐਨਐਸਏ ਲੱਗੀ ਹੋਈ ਹੈ, ਕਿਉਂਕਿ ਅੱਜ ਵੀ ਜਿਹੜੀ ਹੈ ਉਸ ਦੇ ਉੱਤੇ ਬਹਿਸ ਹੋਣੀ ਸੀਗੀ ਪਰ ਉਹ ਕਿਸੇ ਕਾਰਨਾਂ ਕਰਕੇ ਨਹੀਂ ਕਰ ਪਾਏ। ਵਕੀਲ ਜਿਹੜੇ ਸੀਗੇ ਇੰਡੀਆ ਸਰ ਭਾਰਤ ਸਰਕਾਰ ਦੇ, ਉਹਨਾਂ ਨੇ ਬਹਿਸ ਨਹੀਂ ਕੀਤੀ। ਤੇ ਦੂਜੇ ਪਾਸੇ ਹੁਣ ਤੇਰਾਂ ਅਕਤੂਬਰ ਨੂੰ ਜਿਹੜੀ ਬਹਿਸ ਹੋਣੀ ਹੈ ਉਸ ਦੇ ਵਿੱਚ ਕੀ ਕੁਝ ਹੋਣ ਵਾਲਾ ਤਾਂ ਜੱਜਮੈਂਟ ਤੇ ਡਿਪੈਂਡ ਕਰਦਾ ਕਿ ਕੋਈ ਵੀ ਫੈਸਲਾ ਆ ਸਕਦਾ, ਉਹ ਇਹਨਾਂ ਦੇ ਹੱਕ ਦੇ ਵਿੱਚ ਆਉਂਦਾ ਜਾਂ ਕਿਸ ਤਰੀਕੇ ਦੇ ਨਾਲ ਜਾਂ ਕੋਈ ਹੋਰ ਗੱਲ ਨਿਕਲਦੀ ਹੈ, ਇਹ ਵੀ ਦੇਖਣਾ ਹੋਏਗਾ। ਕੈਮਰੇ ਸਹਿਯੋਗ ਦੇ ਸੀ ਜਗਮੀਤ, ਧੰਨਵਾਦ। ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ ਐਨਐਸਏ ਲੱਗਦੀ ਹੈ ਤਾਂ ਉਸ ਦੀ ਪੈਰਵਾਈ ਲਗਾਤਾਰ ਜਿਹੜੇ ਨੇ ਵੱਡੇ ਵੱਡੇ ਵਕੀਲ, ਸੀਨੀਅਰ ਵਕੀਲ ਨੇ, ਉਹ ਕਰ ਰਹੇ ਨੇ। ਇਸ ਦੇ ਵਿੱਚ ਸੁਣਵਾਈ ਕੀ ਕੁਝ ਹੁੰਦੀ ਹੈ, ਅੱਜ ਵੀ ਕੋਰਟ ਦੇ ਵਿੱਚ ਕੇਸ ਲੱਗਿਆ ਹੋਇਆ ਸੀਗਾ ਪਰ ਉਸ ਦੇ ਵਿੱਚ ਕੀ ਕੁਝ ਨਿਕਲਿਆ, ਸਾਡੇ ਨਾਲ ਸੀਨੀਅਰ ਵਕੀਲ ਆਰ ਐਸ ਬੈਂਸ ਜੀ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਲਗਾਤਾਰ ਕੇਸ ਦੇ ਨੇੜੇ ਨੇ ਤੇ ਕਿਹੜੇ-ਕਿਹੜੇ ਕੇਸਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਜਿਹੜੇ ਹੁਣ ਤੱਕ ਨੇ। ਸਰ, ਜਿਸ ਤਰੀਕੇ ਦੇ ਨਾਲ ਅੱਜ ਸੁਣਵਾਈ ਸੀਗੀ, ਅੱਜ ਸੁਣਵਾਈ ਕਿਸ ਚੀਜ਼ ਨੂੰ ਲੈ ਕੇ ਸੀਗੀ ਤੇ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ?
ਇਹ ਸੁਣਵਾਈ ਕਿਸੇ ਪਰਚੇ ਕਰਕੇ ਨਹੀਂ ਸੀ, ਇਹ ਤਾਂ ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਥੱਲੇ ਉਹਨਾਂ ਨੂੰ ਉਹੀ ਡਿਟੇਨ ਕੀਤਾ ਹੋਇਆ ਕਿ ਜੀ ਜਿਹਨਾਂ ਦੇ ਖਿਲਾਫ ਕੋਈ ਸਬੂਤ ਨਾ ਹੋਣ, ਉਹ ਉਹਨਾਂ ਨੂੰ ਜੇ ਤਾਂ ਹੁੰਦੇ ਤੁਸੀਂ ਕੋਈ ਪਰਚਾ ਦਰਜ ਕਰਕੇ ਅਰੈਸਟ ਕਰ ਲੈਂਦੇ, ਉਹ ਤਾਂ ਹੋਰ ਗੱਲ ਹੈ, ਜ਼ਮਾਨਤ ਹੋ ਜਾਂਦੀ ਹੈ। ਸਰਕਾਰ ਕੋਲ ਇਹ ਵੀ ਪਾਵਰ ਹੈ ਕਿ ਉਹੀ ਉਹਨੂੰ ਕਹਿੰਦੇ ਉੱਦਾਂ ਹੀ ਅਰੈਸਟ ਕਰ ਲਓ ਇੱਕ ਸਾਲ ਲਈ, ਤੇ ਇੱਕ ਸਾਲ ਤੋਂ ਬਾਅਦ ਫਿਰ ਉਹਦੀ ਮੈਕਸਿਮਮ ਇਹੀ ਹੈ। ਮਗਰ ਉਹਨਾਂ ਕੋਲ ਅਧਿਕਾਰ ਹੈ ਕਿ ਇੱਕ ਸਾਲ ਦੇ ਲਈ ਹੋਰ ਵੀ ਆਰਡਰ ਕਰ ਸਕਦੇ। ਇਹਨਾਂ ਨੇ ਇੱਕ ਸਾਲ ਤਾਂ ਰੱਖ ਲਿਆ ਕਿ ਜੀ ਇਹਨਾਂ ਦੇ ਖਿਲਾਫ ਬੜੇ ਸਪੋਰਟਰ ਆ, ਇਹਨਾਂ ਨੇ ਡਿਸਟਰਬ ਕੀਤਾ, ਪੰਜਾਬ ਦੇ ਵਿੱਚ ਰੈਡੀਕਲਿਜ਼ਮ ਲਿਆਂਦਾ, ਉਹ ਲਿਆਂਦਾ, ਮਾਹੌਲ ਖਰਾਬ ਕੀਤਾ, ਉਸ ਕਰਕੇ ਇੱਕ ਸਾਲ ਰੱਖ ਲਿਆ। ਹੁਣ ਜਦੋਂ ਸਾਲ ਬਾਅਦ ਦੂਜਾ ਆਰਡਰ ਪਾਸ ਕੀਤਾ, ਹੁਣ ਤਾਂ ਉਹ ਜੇਲ੍ਹ ਵਿੱਚ ਸੀ ਔਰ ਉਹ ਵੀ ਐਡੀ ਦੂਰ ਸੀ, ਪੰਜਾਬ ਵਿੱਚ ਕੀ ਡਿਸਟਰਬੈਂਸ ਕਰ ਸਕਦੇ ਸੀ? ਹੁਣ ਕੋਈ ਸਰਕਾਰ ਕੋਲ ਕਾਰਨ ਨਹੀਂ ਸੀ ਤੇ ਸਰਕਾਰ ਨੇ ਜਿਹੜਾ ਜਿਹੜੀਆਂ ਸੋਸ਼ਲ ਮੀਡੀਆ ਪੋਸਟ ਹੈ ਨਾ, ਇਕੱਠੀਆਂ ਕਰ ਲਈਆਂ ਕਿ ਇਹਦੇ ਹੱਕ ਵਿੱਚ ਤਾਂ ਲੋਕੀ ਪ੍ਰੋਟੈਸਟ ਬੜਾ ਕਰ ਰਹੇ ਨੇ, ਇਹਦੇ ਹੱਕ ਵਿੱਚ ਲੋਕੀ ਉਹ ਪੋਸਟਾਂ ਪਾ ਰਹੇ ਨੇ, ਇਹਨਾਂ ਦੇ ਹੱਕ ਵਿੱਚ ਰੇਲ ਰੋਕੋ ਅੰਦੋਲਨ ਚੱਲਿਆ ਤੇ ਬਾਹਰ ਕੋਈ ਆਸਟ੍ਰੇਲੀਆ ਵਿੱਚ ਪੈ ਰਿਹਾ, ਕੋਈ ਕਹਿ ਰਿਹਾ ਇਹਨਾਂ ਨੂੰ ਵਾਪਸ ਭੇਜੋ। ਇਹ ਗਰਾਊਂਡ ਬਣਾ ਕੇ ਉਹਨਾਂ ਨੂੰ ਦੁਬਾਰਾ ਫਿਰ ਆਰਡਰ ਪਾਸ ਕਰਤਾ। ਉਹ ਅਸੀਂ ਚੈਲੰਜ ਕੀਤਾ ਸੀ ਹਾਈ ਕੋਰਟ, ਉਹਦੇ 'ਚ ਇਹਨਾਂ ਨੇ ਜਵਾਬ ਜਵੂਬ ਦੇ ਕੇ ਅੱਜ ਬਹਿਸ ਹੋਣੀ ਸੀ, ਬਟ ਅੱਜ ਵੀ ਕੁਝ ਵਕੀਲ ਨਹੀਂ ਤਿਆਰ ਸੀ, ਤਾਂ ਇਸ ਕਰਕੇ ਤਿੰਨ ਅਕਤੂਬਰ ਨੂੰ ਤਰੀਕ ਔਰ ਬਹਿਸ ਹੋ ਜਾਏਗੀ। ਆਲਰੇਡੀ ਇਹ ਆਰਡਰ ਤੇਰਾਂ ਮਾਰਚ ਦਾ ਹੈ ਆਲਮੋਸਟ ਸੱਤ ਮਹੀਨੇ ਹੋ ਚੱਲੇ ਨੇ, ਸਾਲ ਦਾ ਆਰਡਰ ਹੈ, ਤੇ ਜੇ ਹਲੇ ਵੀ ਦੋ ਚਾਰ ਮਹੀਨੇ ਨਹੀਂ ਹੋਇਆ ਤਾਂ ਫਿਰ ਤਾਂ ਉਹ ਆਰਡਰ ਉਹ ਕੋਰਟ ਕਹੇਗਾ ਜੀ ਹੁਣ ਤਾਂ ਆਰਡਰ ਖਤਮ ਹੋ ਗਿਆ, ਸਾਲ ਖਤਮ ਹੋ ਗਿਆ, ਉਹ ਤੀਜਾ ਆਰਡਰ ਪਾਸ ਕਰ ਦੇਣਗੇ, ਫਿਰ ਤੁਹਾਨੂੰ ਤੀਜਾ ਕੇਸ ਕਰਨਾ ਪਏ। ਇਸ ਤਰ੍ਹਾਂ ਇਸ ਚਲਾਕੀ ਨਾਲ ਜਾਂ ਜਿਹੜੀਆਂ ਕੋਰਟ ਸਲੋ ਹੈ ਜਾਂ ਹੌਲੀ ਚੱਲਦੇ ਨੇ, ਉਹਦੇ ਕਰਕੇ ਬੜਾ ਬੇਇਨਸਾਫੀ ਹੁੰਦੀ ਹੈ ਜਿਹੜਾ ਬੰਦੇ ਦੇ ਆਰਡਰ ਇਹ ਕਾਨੂੰਨ ਲਾ ਦਿੰਦੇ ਨੇ। ਤੇ ਇਹੀ ਅੰਮ੍ਰਿਤਪਾਲ ਨਾਲ ਹੋ ਰਿਹਾ। ਉਹਨਾਂ ਕੋਲ ਕੋਈ ਕਾਰਨ ਤਾਂ ਹੈ ਨਹੀਂ, ਜਿਹੜਾ ਜੇਲ੍ਹ ਵਿੱਚ ਬੈਠਾ ਕੋਈ ਕੀ ਗਤੀਵਿਧੀ ਕਰ ਸਕਦਾ। ਆਖੇ ਨਹੀਂ ਜੀ, ਇਹਨਾਂ ਨੇ ਜੇਲ੍ਹ ਚੋਂ ਕੋਈ ਮੈਸੇਜ ਭੇਜਿਆ ਹੈ, ਆਪਣੀ ਮਾਂ ਨੂੰ ਭੇਜਿਆ ਹੈ, ਮਾਂ ਨੇ ਕਿਹਾ ਕਿ ਉਹ ਖਾਲਿਸਤਾਨ ਨਹੀਂ ਹੈ, ਇਹਨਾਂ ਨੇ ਉਹਦਾ ਖੰਡਨ ਕੀਤਾ। ਖੰਡਨ ਵੀ ਆਪ ਹੀ ਕਰੀ ਜਾਂਦੇ, ਜੇਲ੍ਹ 'ਚ ਬੈਠਾ ਕਿੱਦਾਂ ਖੰਡਨ ਕਰ ਸਕਦਾ? ਕਿਉਂਕਿ ਉਹੀ ਖਬਰਾਂ ਆਪ ਹੀ ਲਾ ਕੇ ਆਪ ਹੀ ਲਾਤੀਆਂ ਕਿ ਜੀ ਇਹ ਦੇਖੋ ਇੱਦਾਂ ਦੀ ਖਬਰਾਂ ਆ ਰਹੀਆਂ। ਤੋ ਇਸ ਤਰ੍ਹਾਂ ਦੇ ਬਿਲਕੁਲ ਇਹਦੇ ਨਾਲ ਦੇਸ਼ ਨੂੰ ਕੀ ਖਤਰਾ ਹੋ ਸਕਦਾ? ਇੱਦਾਂ ਦੀਆਂ ਜਿਹੜੀਆਂ ਆਮ ਹੀ ਅਖਬਾਰਾਂ ਦੀਆਂ, ਸੋਸ਼ਲ ਮੀਡੀਆ ਦੇ ਪੋਸਟ ਹੈ, ਉਹਨਾਂ ਦਾ ਇੱਕ ਦੇਸ਼ ਨੂੰ ਕਿਹਦਾ ਖਤਰਾ ਹੋ ਸਕਦਾ? ਸਾਡੀ ਤਾਂ ਬਹਿਸ ਹੈ ਕਿ।